ਕੇ ਫਤਿਹ ਬਲਾਉ ਵਾਈ ਗਰੁੱਪ ਜੀ ਦਾ ਖਾਲਸਾ ਵਾਈ ਜੀ ਦੀ ਪਤੇ ਅੱਜ ਆਪਾਂ ਉਸ ਧਰਤੀ ਤੇ ਬੈਠੇ ਆ ਜਿੱਥੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ ਆ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਹਰ ਸਾਲ ਮੇਲੇ ਲੱਗਦੇ ਆ ਵਿਚਾਰਾ ਕਰਦੇ ਆ ਇਤਿਹਾਸ ਨੂੰ ਯਾਦ ਕਰਦੇ ਆ ਕੌਮ ਦੇ ਵਿੱਚ ਕਿਹੜੇ ਬਹਾਦਰ ਸਨ ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ ਕਿੰਨਾਂ ਨੇ ਸ਼ਹਾਦਤਾਂ ਦਿੱਤੀਆਂ ਕਿਵੇਂ ਕੌਮ ਨੂੰ ਚੜ੍ਹਦੀ ਕਲਾ ਵਿੱਚ ਕਰਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਆਪਾਂ ਆਪਣੀ ਕੌਮ ਦਾ ਇਤਿਹਾਸ ਵੀ ਆਪਣੀਆਂ ਜਥੇਬੰਦੀਆਂ ਦਾ ਇਤਿਹਾਸ ਹਰ ਸਾਲ ਅਸੀਂ ਆਪ ਉਹਨਾਂ ਦਾ ਜ਼ਿਕਰ ਕਰਦੇ ਹਾਂ ਲਗਾਤਾਰ ਕਿੰਨੇ ਸਾਲ ਹੋ ਗਏ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ ਉਸ ਕੌਮ ਵਿੱਚ ਬੰਡੀਆਂ ਪੈਣ ਲੱਗੀਆਂ ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰਦੇ ਹੋ ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰਦੇ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਆਂ ਏਜੰਸੀਆਂ ਲੱਗੀਆਂ ਤਾਕਤਾਂ ਲੱਗੀਆਂ ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ

پر پرو ناوک اے جی گداری ہے جینا نشانہ ایک کو ایک ہے سکھ قوم دے خلاب چل کے کھٹ قوم دے ساریاں انسٹیوشن نو ختم کرنے ہیں خالصہ جی اب پتہ تحضور صاحب جانے ہیں ہر روز جدھے جندے ہیں اتھے تھوڑا سکھ قوم انتظام سی سکھ قوم دی کمیٹی سی ایکٹ بنایا سی اپنے بزرگانے تو آج کی کرتا ہے وہ ایکٹ ختم کرتا آج جو تھے حضور صاحب دے آر ایس ایس تے بی جے پی دا کم ہو گیا کہ دو جان دو گئے آج وہ فیصلہ کرنگے وہ تو دی مریادہ پر دارے کی دارے ہوں دارے گی وہ تھے کمیں روئی دی مریادہ چلو گی کون کیتن کروں گا کیڑا ਕਿਰਤਨ ਹੋਊਗਾ ਉਵੇਂ ਤੱਕ ਪਤਨਾ ਸਾਹ ਤੇ ਐਕਟ ਬਦਲ ਦਿੱਤਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ ਮੋਰਚੇ ਲਾ ਕੇ ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨਹੀਂ ਆ ਜਾਂ ਤੁਹਾਡੇ ਵਿੱਚ ਹੀ ਹੋਣੇ ਆ ਜਿਨ੍ਹਾਂ ਨੇ ਉਥੇ ਸਾਲੋਂ ਸਾਲ ਜੇਲਾ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਅੱਜ ਪ੍ਰਧਾਨ ਬੀਜੇਪੀ ਦਾ ਕਮੇਟੀ ਬੀਜੇਪੀ ਦੀ ਜੈ ਜੈਕਾਰ ਬੀਜੇਪੀ ਦੀ ਅੱਜ ਉਥੇ ਆਪਣੀ ਮਹੱਜਾ ਬਦਲਣ ਲੱਗੇ ਤੁਸੀਂ ਹਰਾਮ ਨਹੀਂ ਹੋਵਗੇ ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਮਾਕਾ ਜਿੰਨਾ ਜਦ ਤੱਕ ਮੰਦਰ ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ ਉਹਨੂੰ ਲੰਗਰ ਵੀ ਪੱਧ ਕਰ ਦਿੱਤਾ ਐਜ ਮੇਚੀ ਤੋਂ ਲੱਗ ਗਈ ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ ਉਹਨੂੰ ਵੀ ਤੋੜ ਕੇ ਹਰਿਆਣਾ ਲੱਗ ਬਣਾਤਾ ਤੇ ਹਰਿਆਣਾ ਦੀ ਕਮੇਟੀ ਵਿੱਚ ਤੁਸੀਂ ਦੇਖਿਆ جو میں خیرہ صاحب نے ذکر کیتا وہ لوگ آگے ہیں جیڑے قوم دے گدار ہیں دادو وال مار گئے آہ سارے جسویر سنگھ روڈے مار گئے آہ او طاقت ہیں جن اپا پشان نہیں رہے اپا دیکھ نہیں رہے او پنٹھ نہیں او پنٹھ دے گدار ہیں تُسی حرام دیکھو پچھو اپنے جنہیں کسان بھی ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਪਹਿਲੇ ਆਪਣੇ ਘਰ-ਦਮ ਤੇ ਆਪਣਾ ਗੁਰੂ ਘਰਾਂ ਦਾ ਸੇਵਾ ਜਾਂਦੀ ਸੀ ਤੇ ਐਕਤੀ ਜਿਹੜੇ ਬਾਰਡਰ ਤੇ ਬੈਠਿਆ ਹੈ ਆਪਣੇ ਹਰਿਆਣੇ ਦੇ ਬਾਰਡਰ ਤੇ ਉੱਥੇ ਜਿਹੜੀ ਪੁਲਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ ਦੇ ਹਰਿਆਣੇ 'ਚ ਰਹਿ ਰਹੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ ਕਿਉਂ ਕਿ ਹੁਣ ਉਹਨਾਂ ਦਾ ਕੰਮ ਹੈ ਕੋ ਬੱਚਿਆ ਕੀ ਹਥੋਂ ਦੇਖੋ ਹਲੇ ਵੀ ਲੜੀ ਜਾਵੋਗੇ ਹਲੇ ਵੀ ਪਛਾਣੋਗੇ ਨਹੀਂ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਪੰਥ ਦੀ ਇੱਕੋ ਇੱਕ ਜੱਥੇ ਬੰਦੀ ਹੈ ਸ਼ਰੋਮਨੀ ਕਾਲੀ ਦਲ ਜੇ ਆਪਾਂ ਉਹ ਜੱਥੇ ਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾ ਨਹੀਂ ਹੈ ਦੇਖੋ 103 ਸਾਲ ਪੁਰਾਣੀ ਪਾਰਟੀ ਹੈ ایک سو تین سال سیوا کر دی رہی ہے اپنے بزرگانے شروع منی کالی دل بنائے ہی اس لیے اسی کہ اپنی قوم دی خوج جائی دی ہے دیکھو جدو تک تسی طاقت رکھی دے شروع کالی دلوں دن دے رہے کسے دی ہمت نہیں سی کی تکت حضور صاحب دا ایکٹ بدل دین کسے دی ہمت نہیں سی پٹا صاحب دے تخت دی ایکٹ بدل دین کسے دی ہمت نہیں سی ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋ ਕਾਬਜ ਹੋ ਜੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ ਆਪ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨੇ ਗੱਲਾਂ ਚਾਕੇ ਸੋਸ਼ਲ ਮੀਡੀਆ ਦੇਖੇ ਦੀਨ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ ਉਹਨਾਂ ਆਪਸ ਵਿੱਚ ਸਮਝ ਲੈਣੇ ਆ ਉਹਦੀ ਗਵਾਹੀ ਚੋਣਿਆ ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾਦਾ ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਬਰਵਾਦਾ ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ ਕੌਮ ਦੀ ਤਰੱਕੀ ਕਰਾਉਂਦਾ ਹੈ ਕੌਮ ਦੀ ਜਵਾਨੀ ਨੂੰ ਬਚਾਉਂਦਾ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ ਉਹ ਹੁੰਦਾ ਕੌਮ ਦਾ ਲੀਡਰ ਅੱਗ ਲਾਉਣੀ ਬੜੀ ਸੋਖੀ ਹੈ ਲੋਕਾਂ ਨੂੰ ਮਰਵਾਉਣਾ ਬੜਾ ਸੋਖਾ ਹੈ ਨਾਰਾ ਦੇ ਦਾਂਗੇ ਨੌਜਵਾਨ ਮੁੰਡੇ ਬੱਚੇ ਮਰ ਜਾਣਗੇ ਆਪਣੇ ਬੱਚੇ ਦੀ ਉਮਰੋਂਣਗੇ ਉਹ ਆ ਪਿੱਛੇ ਰਹਿਣਗੇ ਆਈ ਹੋ ਰਿਹਾ ਅੱਜ ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ

ਆਪ ਤਨ ਲਾਟ ਭੱਜ ਗਏ ਤੇ ਸਾਰੀ ਕੌਮ ਉਥੇ ਪੈਲੈਸਟੀਨ ਦੀ ਮਰਵਾ ਦਿੱਤੀ ਜੇ ਤੁਸੀਂ ਕੁਰਬਾਨੀਆਂ ਦੇਖਣੀਆਂ ਨੇ ਆਪਣੇ ਭਾਈ ਗੁਰਦੀਪ ਸਿੰਘ ਖੇਰਾ ਸਾਹਿਬ ਬੈਠੇ ਆ ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ ਕਿਤੇ ਕਿਹਾ 34 ਸਾਲ ਹੋ ਗਏ ਘਰ-ਪਾਰ ਛੱਡੇ ਨੂੰ ਇਹਨਾਂ ਨੇ ਆਪਣੇ ਕੋਲ ਜ਼ਮੀਨ ਖਾਤਰ ਨੇ ਕੁਰਬਾਨੀ ਦਿੱਤੀ ਇਹਨਾਂ ਨੇ ਆਪਣੇ ਤੋਂ ਪੈਸੇ ਕਰਕੇ ਨਹੀਂ ਕੀਤੀ ਇਹਨਾਂ ਨੇ ਕੌਮ ਦੇ ਜਜ਼ਬਾਤਾ ਕਰਕੇ 84 ਦੇ ਅੰਦਰ ਜੋ ਕਤਲयाम ਹੋਏ ਜੋ ਟੈਂਕਾਂ ਤੋਂ ਬੰਦਰਬਾਰ ਸਾਹਿਬ ਤੇ ਹਮਲੇ ਹੋਏ ਉਹਨਾਂ ਕਰਕੇ ਇਹਨਾਂ ਦੀ ਇਮੋਸ਼ਨਸ ਜਾਗੀਆਂ 34 ਸਾਲ ਤੇ ਅੱਜ ਸਾਲ ਹੋ ਗਿਆ ਸਵਾ ਸਾਲ ਤੇ ਕਹਿੰਦੇ ਛਡਾਓ ਸਾਨੂੰ ਸਾਨੂੰ ਐਂਟੀ ਬਣਾ ਕੇ ਛਡਾਓ ਤੁਹਾਨੂੰ ਐਵੇਂ ਛਡਾਓ ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮਨ ਲਓ ਸਾਰਿਆਂ ਤੇ ਐਨਐਸਏ ਲੱਗੀ ਹੈ ਮਨ ਲੱਗਾ ਅਕਾਲੀ ਦਲ ਦੇ ਬਾਦਲ ਸਾਹਿਬ ਨੂੰ 16 ਸਾਲ ਐਨਐਸਏ ਚ ਰੱਖਿਆ 16 ਸਾਲਾਂ ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ ਮੈਨੂੰ ਯਾਦ ਆ ਮੇਰੀ ਭੈਣ ਦਾ ਵਿਆਹ ਸੀ ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਵਾਸਤੇ ਆਪਣਾ ਪੈਰੋਲ ਮੰਗ ਲਓ ਬਾਦਲ ਸਾਹਿਬ ਕਹਿੰਦੇ ਨਹੀਂ ਸ਼ੋਮਨੀ ਅਕਾਲੀ ਦਲ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀ ਆ ਕਿਤੇ ਨਾ ਅਸੀਂ ਪ੍ਰੋਬਲ ਮੰਗੀ ਐ ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਆ ਤਾਂ ਕਾਲੀ ਤੇਲਾ ਥੋੜਾ ਕਿਉਂ ਮਰੋਣਿਆ ਪੰਜਾਬ ਨੂੰ ਕਿਤੇ ਦੁੱਖ ਲੱਗਦਾ ਮੈਨੂੰ ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਵਿੱਚ ਜਿਵੇਂ ਬੈਠੇ ਏ ਉਦੋਂ ਜਾਗੋਂਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ ਅੱਜ 10 ਸਾਲ ਹੋ ਗਏ 7 ਸਾਲ 5 ਸਾਲ ਕੈਪਟਨ ਆ ਹੁਣ ਝਾੜੂ ਵਾਲੇ ਕੈਪਟਨ ਨੇ ਗਰੰਟੀਆਂ ਦੇਤੀਆਂ ਮਗਰ ਲੱਗ ਕੇ ਝਾੜੂ ਵਾਲੇ ਆਏ ਮਗਰ ਲੱਗ ਕੇ ਹੁਣ ਅਸ਼ੌਕੀ ਹਾਲ ਹੈ ਕਿਤੇ ਸੜਕ ਬਣੀ ਦੇਖੀ ਐ ਕਿਤੇ ਤੁਹਾਡੇ ਪਿੰਡ ਚ ਗਲੀ ਬੜੀ ਦੇਖੀ ਐ ਕਿਸੇ ਨੂੰ ਕੋਈ ਟਿਊਬਲ ਕਨੈਕਸ਼ਨ ਮਿਲਿਆ ਕਿਸੇ ਕੋਈ ਖਾਲ ਬਣਿਆ ਕੋਈ ਕਿਸੇ ਨੇ ਬਾਹ ਫੜੀ ਐ ਅੱਜ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ ਇੱਥੋਂ ਤੁਸੀਂ ਪਿੰਡ ਜਾਉਗੇ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਉਗੇ ਇੱਥੋਂ ਪਠੰਡੇ ਚਲੇ ਜਾਓ ਤੁਪ ਪਠਾਨਕੋਟ ਚਲੇ ਜਾਓ ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ ਜੇ ਸੜਕ ਤੇ ਜਾਉਗੇ ਉਹ ਸੜਕ ਬਾਦਲ ਸਿੰਘ ਤੇ ਕਾਲੀ ਦਲ ਨੇ ਬਣਾਈ ਹੈ ਜੇ ਕੋਈ ਪੁਲ ਦੇਖੋਗੇ ਉਹ ਬਣਾਇਆ ਉਹ ਕਾਲੀ ਦਲ ਨੇ ਹੈ ਜੇ ਚਾਰ ਲੇਨ ਸੜਕਾਂ ਦੇਖੋ ਕਾਲੀ ਦਲ ਨੇ ਬਣਾਈਆਂ ਜੇ ਖੇਤਾਂ ਵਿੱਚ ਜੂਵਲ ਦੇਖੋਗੇ ਉਸ ਟਿਊਬ ਵਾਲਾ ਕਨੈਕਸ਼ਨ ਦੇਣ ਵਾਲਾ ਕਾਲੀਦਲ ਹੈ ਉਹਦੇ ਵਿੱਚ ਮੁਫਤ ਬਿਜਲੀ ਪਾਉਣ ਵਾਲਾ ਕਾਲੀਦਲ ਹੈ ਜੇ ਕੋਈ ਧਰਮਸ਼ਾਲਾ ਦੇਖੋਗੇ ਬਣਾਉਣ ਵਾਲਾ ਕਾਲੀਦਲ ਹੈ ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ ਦੇਣ ਵਾਲਾ ਕਾਲੀਦਲ ਸ਼ੱਕਰ ਮਿਲਦਾ ਸੀ ਦੇਣ ਵਾਲਾ ਕਾਲੀਦਲ ਪੈਨਸ਼ਨਾਂ ਦੇਣ ਵਾਲਾ ਕਾਲੀਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਕਾਲੀਦਲ ਐਸੀ ਐਸੀ ਪਰਿਵਾਰ ਬੈਠੇ ਆ ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਨੂੰ ਬੜਾਉਂਦਾ ਹੈ ਫ੍ਰੀ ਆ ਬਾਦਲ ਸਾਹਿਬ ਮੈਨੂੰ ਯਾਦ ਹੈ ਮੇਰੇ ਕੋਲ ਅੰਕੜੇ ਐ 2008 ਵਿੱਚ ਆਪਣੀ ਸਰਕਾਰ ਬਣੀ ਸੱਜ ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ ਸਾਨੂੰ ਪਤਾ ਹੈ ਜੇ ਬੱਚੇ ਪੜ ਜਾਣਗੇ ਆਪਣੀ ਪੈਰਾਂ ਤੇ ਖੜੇ ਹੋ ਜਾਣਗੇ ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਿਆਂਦੀ ਜਾਰੀ ਕੀਤੀ ਮੇਰੇ ਸਾਹਮਣੇ ਐ 2008 ਵਿੱਚ ਤਕਰੀਬਨ ਪਹਿਲੇ ਸਾਲ ਨਵਾਂ ਸੀ 3000 ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜਾਈ ਸ਼ੁਰੂ ਕੀਤੀ ਮੈਂ ਅਗਲੇ ਸਾਲ 65000 ਹੋ ਗਿਆ ਤੇ 2017 ਜਦੋਂ ਆਪਣੇ ਸਰਕਾਰ ਗਈ ਸਾਢੇ 3 ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਜਿਹੜਾ ਅੱਜ ਫਿਰ ਕੋਈ ਖਤਮ ਹੋਇਆ ਪਿਆ ਫਟਕੇ ਦੋ ਕਿਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਅਧਿਪਰਾਹੀ ਕਿਹੜੇ ਲੁੱਟ ਖੋ ਚੱਲੀ ਜਾਂਦੀ ਗੱਲਾਂ ਚਾਦ ਨਹੀਂ ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ بےبی کی گل کی تھی دو دن پہلے کپورتلا کپورتلے ایک پنڈبی ہوئی کوئی بولیا تھوڑی جمیر جاگی نہیں ادو کی مکمری کتے گایا کی پولیس نے دوشی فرے جون دے مہینے بھی بابا بڈھا صاحب ترن وچ بے ادبی ہوئی کوئی نہیں بولیا మే జమీనే ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਪੁੱਛੋ ਕਿੱਧਰ ਗਏ ਪਤਾਦੂਵਾਲ ਕਿੱਧਰ ਗਏ ਮੰਡ ਵਰਗੇ ਹੁਣ ਨਹੀਂ ਜਾਏਗਾ ਇਹ ਉਹਨਾਂ ਨੂੰ ਅਕਤੂਬਰ ਦੇ ਵਿੱਚ ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਨਦੀਨਾ ਗੁਰੂ ਘਰ ਵਿੱਚ ਸੁਲਤਾਨ ਪਰੋਦੀ ਆਪਣੇ ਪਵਿੱਤਰ ਸਾਨ ਵਿੱਚ ਪੁਲਸਵਾੜਦੀ ਗੋਲੀਆਂ ਜਲਾਦੀਆਂ ਸ਼ਹੀਦ ਕਰਦੇ ਖੰਡ ਪਾ ਸਾਹ ਖੰਡ ਕਰ ਤੈ ਕੋਈ ਭੁੱਲਿਆ ਮੈਂ ਪਿਛਲੇ 1 ਸਾਲ ਦੀ ਦੱਸ ਰਿਹਾ 17 ਜਗ੍ਹਾ ਤੇ ਵੀ 1 ਸਾਲ ਪਿਛਲੇ ਬਿਆ ਇਹਦੀ اسی ਰਾਤ ਮੇਦਮੀ ਹੋਈ ਕੋਈ ਭੁੱਲਿਆ ਉਦੋਂ ਕਿਧਰ ਗਏ ਉਦੋਂ ਕਿਧਰ ਗਏ ਜਵਾਜੇ ਕੋਈ ਬੋਲਿਆ ਤੇ ਜੇ ਗਿਆ ਚੌਂੜੀ ਕਾਲੀ ਦਲ ਦੇ ਵਰਕਰ ਗਏ ਲੀਡਰਸ਼ਿਪ ਗਈ ਤੇ ਜੀਪੀਸੀ ਗਈ ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ ਹਲੇ ਵੀ ਨਹੀਂ ਆਪਾਂ ਪਰਛਾਣਾਂਗੇ ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥੋਂ ਨਿਕਲ ਜਾਣੀਆਂ ਖੇਡ ਖਾਲਸਾ ਜੀ ਆਪਾਂ 1.5% ਬਾਦੀਆਂ 1.5% ਬਾਦੀਆਂ آپ کرایا ہے آ کوئی یوپی پی والے نے آزاد نہیں کرایا دیش آ کوئی مہاراشٹر والے نے گجرات گجرات والے نے آزاد نہیں کرایا جے دیش نو آزاد کرایا جے پھانسی دے چڑے دیش کو آزاد کرنے ਅੰਗਰੇਜ਼ਾਂ ਨੇ ਫਾਂਸੀ ਦਿੱਤੀ ਆਪਣੇ ਸਿੱਖ ਭੈਣ ਭਰਾ ਸੀ ਕਾਲਾ ਪਾਣੀ ਦੀ ਜੇਲਾ ਸਿੱਖ ਭੈਣ ਭਰਾ ਸੀ ਜਲ੍ਹਿਆਂਵਾਲਾ ਬਾਗ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ ਥੋੜੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ ਆਪਣੇ ਪਰਿਵਾਰੋਂ ਤਾਂ ਜਾਂਦੇ ਸ਼ਹੀਦ ਹੋ ਗਏ ਕਿਤੇ ਕਿਸੇ ਨੇ ਕੋਈ ਬੋਲਿਆ ਦੇਸ਼ ਦੀ ਇਜ਼ਾਤੀ ਦੀ ਗੱਲ ਹੁੰਦੀ ਹੈ ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ کر کے تسی نہ جاگے پھر نقصان تھوڑا ہو جانا ہے دیکھ لو دلوں دیکھو کڑا پنت ہے شکل تو نہ دیکھو شکل تک کوئی برجی بنا ہے لینا کپڑیا بھی بنا لینا ہے ڈرگ کھانا بھی بنا لوگ کہ آپ مگر لگ جائیں گے لیڈر ہندے ہیں ਇੱਕ ਦਿਨ ਚ ਪੈਦਾ ਨਹੀਂ ਹੁੰਦੇ ਜਿਹੜਾ ਲੀਡਰ ਇੱਕ ਦਿਨ ਚ ਬਨਣਾ ਚਾਹੁੰਦਾ ਲੀਡਰ ਸਹੀ ਮੈਣੇ ਤੇ ਉਹ ਤੁਹਾਡੇ ਨਾਲ ਠੱਡੀ ਮਾਰਨਾ ਚਾਹੁੰਦਾ ਹੈ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਬਰਬਰਾ ਸਾਹਿਬ ਤੋੜਾ ਸਾਹਿਬ ਲੋਂਗੋਵਾਲ ਸਾਹਿਬ 50 50 ਸਾਲ ਉਹਨਾਂ ਨੇ ਤੁਹਾਡੇ ਘਰਾਂ ਚ ਰਹਿ ਕੇ ਤੁਹਾਡੇ ਨਾਲ ਖੜ ਕੇ ਮੋਰਚੇ ਲਾ ਕੇ ਧਰਨੇ ਦੇ ਕੇ ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ 15 15 ਸਾਲ ਜੇਲਾ ਕਰਕੇ ਤੁਸੀਂ ਇੱਕ ਦਿਨ ਚ ਭਗਵੰਤ ਮਾਨ ਨੂੰ ਲੀਡਰ ਬਣਾਇਆ ਅੱਜ ਦੇਖੋ ਕੀ ਹਾਲ ਕਰਤਾ ਪੰਜਾਬ ਦਾ ਇੱਕ ਦਿਨ ਚ ਇੱਕ ਹੋਰ ਮੇਰੇ ਮਿੱਤਰ ਆਪ ਇੱਥੇ ਹੈਗਾ ਜਿਹੜੇ ਐਮਪੀ ਬਣਾਦਾ ਤੁਸੀਂ ਇੱਕ ਦਿਨ ਚ ਲੀਡਰ ਬਣਾਉਣਾ ਕੋਈ ਨਹੀਂ ਹੋਊਗਾ ਹੋਈ ਮੈਂ ਚ ਬਲ ਜਾਂਦੇ ਆ ਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਹਿ ਹੈ ਉਸੇ ਸਟੈਂਡ ਤੇ ਰਹੂਗਾ ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਕਿਹਾ ਕੀਤਾ ਹੈ ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ ਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਉਹ ਦੇ ਖਿਲਾਫ ਲੜਨ ਵਾਸਤੇ ਬਣੀ ਸੀ ਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ ਖੜੀ ਹੋਈ ਹੈ ਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ ਤਾਈਆਂ ਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ ਉਦੋਂ ਹੀ ਤਰੱਕੀ ਹੁੰਦੀ ਹੈ ਮੈਂ ਹੁਣ ਵੀ ਲੱਕੇ ਦੇ ਦਿੰਦਾ ਜਿੰਨੇ ਸਾਲ ਮਰਜੀ ਤੁਸੀਂ ਓ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ 19 ਸਾਲ ਪੰਜਾਬ ਥੱਲੇ ਜਾਂਦਾ ਰਹੂਗਾ ਅੱਜ ਹਾਲਾਤ ਆ ਬਣ ਗਈ ਆਪਣੇ ਜਾ ਕੇ ਦੇਖੋ ਯੂਪੀ ਬਿਹਾਰ ਦੇਖੋ ਕਿੰਨੀ ਤਰੱਕੀ ਹੋ ਰਹੀ ਹੈ ਥੋੜੇ ਹੀ ਦਿਨ ਸਾਲ ਰਹਿ ਗਏ ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕੋ ਜਾਂਦੇ ਐ ਉੱਥੇ ਕੀ ਕਰ ਰਹੀ ਐ ਉੱਥੇ ਕੋਈ ਝਾੜੂ ਮਾਰ ਰਿਹਾ ਹੈ ਕੋਈ ਬਾਥਰੂਮ ਸਾਫ ਕਰ ਰਿਹਾ ਹੈ ਕੋਈ ਖੇਤਾ 'ਚ ਲੱਗਿਆ ਹੈ ਕੋਈ ਕੁਛ ਕੰਮ ਕਰ ਰਿਹਾ ਹੈ ਕਿਉਂਕਿ ਇੱਥੇ ਸਰਕਾਰਾਂ ਇਹਦੀਆਂ ਬੜੀਆਂ ਮੈਂ ਤਾਂ ਕਹਿੰਦਾ ਹਾਂ ਆਪ ਇਹਨਾਂ ਦੇ ਗੱਲਾਂ 'ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਅਕਾਲੀ ਦਲ ਦੀ ਸਰਕਾਰ ਰੋਕਦੀ ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ ਤੁਸੀਂ ਦੇਖੋ ਕਾਜਾ ਮਾਹੌਲ ਬਣਾਦਾ ਸੀ ਹਰ ਰੋਜ ਕੋਈ ਨਾ ਕੋਈ ਨਵੀਂ ਚੀਜ਼ ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਲੀਆਂ ਬੰਦ ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ ਆ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ ਐਂਡਰ ਕਰਚ ਕੈਨਸਲ ਕਰ ਦਿੱਤੇ ਆ ਕਹਿੰਦੇ ਸੀ ਉਹਦਾ ਥਰਮਲ ਪਲਾਂਟ ਬਣਾਈ ਜਾਂਦੇ ਆ ਨਹੀਂ ਬਣਨਗੇ ਅੱਜ ਜਿਹੜੇ ਆਪਾਂ ਨਿੱਕ ਫਾੜ ਰਹੇ ਆ ਅਬ ਪੱਖੇ ਦਾ ਆਪਾਂ ਠੰਡੀ ਹਵਾ ਲੈ ਰਹੇ ਆ ਅਕਾਲੀ ਜਲਦੀ ਦੇਣਾ ਜੇ ਉਹ ਥਰਮਲ ਪਲਾਂਟ ਨਾ ਬੰਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ ਅੱਜ ਜਿਹੜੇ ਸਕੂਲ ਬਣੇ ਆ ਜਿਹਨੂੰ ਅਸ਼ਟੀਆਂ ਬਣੀਆਂ ਆ ਅੱਜ ਜਿਹੜੇ ਸਕਾਲਰਸ਼ਿਪਸ ਕੀ ਮੈਂ ਸਾਰਾ ਕੁਰਸੀ ਕਾਲੀਦਲ ਹੈ ਕੱਲ ਮੈਂ ਮੈਂ ਕਿੱਧਰ ਵੀ ਹਲਕੇ ਸੀ ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ ਜਿਹੜਾ ਬਾਦਲ ਸਾਹਿਬ ਕਿੱਧਰ ਵੇ ਤੋਂ ਇਲੈਕਸ਼ਨ ਲੜਦੇ ਹੁੰਦੇ ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਕਿੱਧਰ ਵੇ ਤੋਂ ਮੇਰੇ ਕੋਲੇ ਬਜ਼ੁਰਗ ਆਇਆ 90 ਸਾਲ ਦਾ

ਸਕੂਲ ਬਣਾਏ ਹਸਪਤਾਲ ਬਣਾਏ ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ ਕੋਠੀਆਂ ਬਣੀਆਂ ਪਈਆਂ ਮੈਂ ਗਰੀਬ ਮੈਨੂੰ ਮਿਲੇ ਕਹਿਣ ਲੱਗੇ ਸਾਡਾ ਆਟਾਦਾਨ ਬੰਦ ਹੋ ਗਿਆ ਸ਼ਗਨ ਬੰਦ ਹੋ ਗਿਆ ਕੋਈ ਕਰੋ ਕੋਸ਼ਿਸ਼ਾਂ ਕੋਸ਼ਿਸ਼ ਜਿਹੜੇ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਜਿਹੜੇ ਹਸਪਤਾਲ ਉਹ ਬੰਦ ਹੋਇਆ ਪਿਆ ਮੈਂ ਕਹਾਂ ਜੀ ਇਹਦਾ ਇੱਕੋ ਇੱਕ ਇਲਾਜ ਹੈ ਜੇ ਤੁਸੀਂ من بنا لو اپنی پارٹی نو واپس لے کے آجو ایک اچھی علاج ہے اور کسی کوئی علاج نہیں اپنے نے اپنے صدات میری پیری کا اس لیے دتا سی کہ قوم دون کا دیا کی جی آپ سیاسی طاقت بھی ہوئے پارٹی ہوئے آ پارٹی جی سو تین سال تگڑی رکھی ਉਨੇ ਕਰੇ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਤੇ ਝਾਕਦੇ ਅੱਜ ਆਪਾਂ ਪਛਾਣ ਨਹੀਂ ਦੇ ਜਿਹੜੇ ਕੌਮ ਦੇ ਗਦਾਰ ਹੈ ਉਹਨਾਂ ਨੂੰ ਪੰਥ ਕਹਿਣ ਲੱਗੇ ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪੁੱਛੇ ਚਿੱਟੀ ਜਾਂਦੇ ਹੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਪੰਜਾਬਾ ਲੋ ਕੌਮ ਨੂੰ ਆਪਣੀ ਕੌਮ ਦੀ ਸ਼ਕਤੀ ਤੁਹਾਡੀ ਇਕਤਾ ਹੈ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਨਾਲ ਕੀ ਹੋ ਰਿਹਾ ਹੈ ਜਿੱਥੇ ਵੀ ਹੈ ਕਿਉਂਕਿ ਉਹ ਵੰਡੇ ਹੈ ਉਹਨਾਂ ਦੇ ਧੱਕੇ ਹੋ ਰਿਹਾ ਹੈ ਉਹਨਾਂ ਦਾ ਐਕਟ ਜਿਹੜਾ ਮੱਖਾ ਬੋਰ ਦਾ ਐਕਟ ਸੀ ਜਿਹੜਾ ਉਹਨਾਂ ਦਾ ਆਪਣਾ ਐਕਟ ਹੈ ਉਹ ਵੀ ਬਦਲ ਲੱਗੇ ਹੈ ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ ਆਪਣੇ ਕੋਲੇ ਏਡੀ ਵੱਡਾ ਸਰਮਾਇਆ ਹੈ ਐਡੀ ਵੱਡੀ ਜਥੇਬੰਦੀ ਹੈ ਆਪਾਂ ਜੇ ਇੱਕ ਛੱਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ ਆਪਣੀਆਂ ਦਾ ਇੰਸਟੀਚੂਨ ਐ ਜੀਪੀਸੀ ਆ ਸਾਰੀਆਂ ਚੀਜ਼ਾਂ ਆਪਣੀਆਂ ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ ਖੇੜਾ ਸਾਹਿਬ ਸਾਡੇ ਨਾਲ ਅੱਜ ਆਇਆ ਇੱਥੇ ਬੈਠੇ ਆ ਦੇਖੋ ਆ ਆਇਆ ਅਸਲੀ ਖਾਲਸਾ ਜਿਨੇ ਪਰਵਾਹ ਨਹੀਂ ਕੀਤੀ ਕੁਝ 35 ਸਾਲ ਚੁੰਮ ਨਹੀਂ ਕੀਤੀ ਜੇ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ ਚ ਚੀਕਾਂ ਨਿਕਲ ਜਾਂਦੀਆਂ ਕੌਮ ਨੂੰ ਖੜਨਾ ਚਾਹੀਦਾ ਹੈ ਇੰਨਾ ਵਰਗੇ ਇਨਸਾਨਾਂ ਨਾਲ ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਖੇਲ ਜਾ ਸਕਦੇ ਜਿਹੜੇ ਸ਼ਹੀਦੀ ਦੀ ਕਰਨ ਤੇ ਬਜਾਏ ਬਗਾਇ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਆ ਕਿਤੇ ਖੁਸ਼ ਕਹਿੰਦੇ ਆ ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਆ ਅਕਾਲੀ ਦਲ ਮੈਂ ਤੁਹਾਨੂੰ ਐਸ ਪ੍ਰਧਾਨ ਕਹਿਣਾ ਚਾਹਣਾ ਐਸ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ ਮੇਰਾ ਇੱਕ ਵਚਨ ਤੁਹਾਡੇ ਨਾਲ ਹੈ میں کسے کسے کارن یا کسے کر کے میں سکھ پانتی پٹھ نہیں لگن دوں گا میں کالی دل دی تحال بن کے کھڑاں گے کالی دل دی پٹھ نہیں لگن دے مانگے کدھے کمپرمائز نہیں کروں گا کدھے کمپرمائز نہیں کروں گا ساڑھے واسطے ساڑھی پارٹی واسطے خالصہ پانتے کا نمبر ہے پنجاب ہے ਪੰਜਾਬ ਦੀ ਧਰਤੀ ਹੈ ਇਸ ਕਰਕੇ ਆਓ ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਆਏ ਆਂ ਇਸ ਪਵਿੱਤਰ ਸਾਥ ਤੇ ਆਏ ਆਂ ਪਰਨ ਕਰ ਲਈਏ ਜਿਹੜੇ ਮੇਰੇ ਆਪਣੇ ਪਿੰਡਾਂ ਦੇ ਲੋਕ ਆਪਣੇ ਭਰਾ ਦੂਜੇ ਪਾਸੇ ਚਲੇ ਆ ਉਹਨਾਂ ਨੂੰ ਵਾਪਸ ਆਪਣੇ ਮੁੱਢ ਤੋਂ ਧੜਾਜ ਲੈ ਕੇ ਆਈਏ ਆਪਣੀ ਪਾਰਟੀ ਨੂੰ ਤਕੜੇ ਕਰੀਏ ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੀ ਕੌਮ ਦੇ ਗੱਦਾਰ ਹੈ ਉਹਨਾਂ ਨੂੰ ਨਕਾਰ ਕੇ ਛੱਡ ਦਿਓ ਆਪਣੀ ਤਾਕਤ ਬਤਾਕਤ ਪੂਰੀ ਕਰ ਲਿਓ ਤੁਹਾਨੂੰ ਕੋਈ ਆਂਖ ਨਹੀਂ ਆਉਣ ਦੇਵਾਂਗੇ ਆਂਖ ਨਹੀਂ ਆਉਣ ਦਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ